देना है।
ऐसा बोल, नहीं तो मैं जला देना।
मैं जला देना है उसको।
ਉਹਨੂੰ ਮੈਂ ਲਿਆਂਦਾ ਇੱਥੋਂ ਤੱਕ।
ਤੂੰ ਡਰਦਾ ਕਾਹਦੇ ਲਈ ਆ? ਸਾਰੇ ਤੇਰੇ ਮਗਰ ਆ।
ਸਾਰਾ ਮਹੱਲਾ ਤੁਹਾਡੇ ਨਾਲ ਤੇ ਤੁਹਾਨੂੰ ਹੋਰ
ਆ ਤੇਰੇ ਮਗਰ ਸਾਰੇ।
ਸਾਡੇ ਕੋਲ 12-12, 13-13 ਸਾਲ ਦੀਆਂ ਬੱਚੀਆਂ ਪਲ ਕੇ ਅੱਜ ਜਾਣੀ ਕਿ ਜਵਾਨ ਹੋ ਕੇ ਵਿਆਹ ਕਰਾ ਕੇ ਆਪਣੇ ਬੱਚਿਆਂ ਦੀਆਂ ਮਾਲਕ ਬਣੀਆਂ ਆ। ਅਸੀਂ ਅਜੇ ਮੁੰਡੇ ਖੁੰਡੇ ਇਦਾਂ ਦੇ ਆ। ਇਸ ਬੁੱਢੇ ਨੇ, ਬਜ਼ੁਰਗ ਨੇ ਬਹੁਤ ਗੰਦੀ ਹਰਕਤ ਕੀਤੀ ਆ, ਉਹ ਵੀ 9 ਸਾਲ ਦੀ ਬੇਟੀ ਦੇ ਨਾਲ। ਅਗਰ ਜੇ ਇੱਥੋਂ ਚੌਂਕੀ ਵਿੱਚੋਂ ਛੁੱਟ ਗਿਆ ਤੇ ਅਸੀਂ ਮਹੱਲੇ ਵਿੱਚ ਇਹਨੂੰ ਨਹੀਂ ਛੱਡਾਂਗੇ, ਚਾਹੇ ਜੋ ਮਰਜ਼ੀ ਹੋ ਜਾਏ, ਚਾਹੇ ਸਾਡੇ ਤੇ ਪਰਚੇ ਕਿਉਂ ਨਾ ਪੈਂਦੇ ਹੋਣ ਭਾਵੇਂ।
ਉਹਦੇ ਜ਼ਿੰਮੇਵਾਰ ਚੌਂਕੀ ਵਾਲੇ ਹੋਣਗੇ।
ਉਹਦੇ ਜ਼ਿੰਮੇਵਾਰ ਇਹ ਸਟਾਫ ਹੋਊਗਾ, ਪੰਜਾਬ ਪੁਲਿਸ ਇਹਨਾਂ ਦਾ।
ਨਾਮ ਹੈ ਤੁਹਾਡਾ ਜੀ?
मेरा अयोध्या प्रसाद।
ਸਾਹਮਣੇ ਦੇਖ ਕੇ। ਇੱਧਰ ਦੇਖੋ ਜੀ। क्या हुआ क्या है?
मेरे को ये चीज़, मेरे को गए परसों, मेरे को इस चीज़ को पता नहीं पाए, हमको अभी पता लगा।
ਇਹਨਾਂ ਨੂੰ ਅੱਜ ਹੀ ਪਤਾ ਲੱਗਾ ਕਿ
आज मेरे को पता ये सब लगा।
आज आपको पता?
नहीं, यहाँ रिपोर्ट हो गई है तब मेरे को पता लगा, तो मैं पहले हमको नहीं पता रहा, हमको कोई पता ही नहीं।
ਤੇ ਕਿੱਥੇ ਰਹਿੰਦਾ ਸੀ ਇਹ?
ये वही बाबा दीप सिंह कॉलोनी।
ਤੁਹਾਡੇ ਲਾਗੇ ਰਹਿੰਦਾ ਸੀ?
हाँ जी, 5 नंबर गली।
ਕਿੰਨੀ ਦੇਰ ਤੋਂ ਉੱਥੇ ਰਹਿੰਦਾ ਸੀ ਜੀ?
मैं वहाँ से हो गया मेरे को 18 साल, 19 साल थे। मेरे सामने उसका मकान बना है।
ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਜੀ?
मालीगिरी करते हैं।
ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ?
उनको।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਜੀ, ਕੀ ਗੱਲਬਾਤ ਕੀ ਹੋਈ ਹੈ?
ਗੱਲ ਇਸ ਤਰ੍ਹਾਂ ਜੀ, ਇਹ ਬਾਬਾ ਦੀਪ ਸਿੰਘ ਕਲੋਨੀ ਜਿਹੜੀ ਸਾਡੇ ਲਾਗੇ ਆ ਤੇ ਉੱਥੇ ਇਹ ਬੱਚੀ ਤੇ ਉਹ ਜਿਹੜਾ ਬਜ਼ੁਰਗ ਆ, ਉਹ ਵੀ ਲਾਗੇ ਲਾਗੇ ਹੀ ਰਹਿੰਦੇ ਨੇ ਔਰ ਪਿਛੋਕੜ ਜਿਹੜਾ ਪੰਜਾਬ ਤੋਂ ਬਾਹਰਲਾ ਪਿਛੋਕੜ ਆ, ਉਧਰੋਂ ਵੀ ਲਾਗੋ ਲਾਗੋ ਹੀ ਰਹਿੰਦੇ ਨੇ। ਇਹਨਾਂ ਦਾ ਆਪਸ 'ਚ ਬੋਲਚਾਲ ਹੈਗਾ ਵਾ ਤੇ ਬੰਦਾ ਜਿਹੜਾ ਮਾਲੀ ਦਾ ਕੰਮ ਕਰਦਾ ਵਾ ਤੇ ਇਹਨੇ ਘਰ ਦੇ ਵਿੱਚ ਜਿਸ ਤਰ੍ਹਾਂ ਆਪ ਘਰ ਦੇ ਨਾਲ ਘਰ ਹੁੰਦੇ ਨੇ, ਇਹਨਾਂ ਨੇ ਘਰ ਦੇ ਮੌਕਾ ਵੇਖਿਆ ਵਾ ਤੇ ਕੁੜੀ ਦੇ ਨਾਲ ਬਲਾਤਕਾਰ ਕਰ ਦਿੱਤਾ ਉਸ ਬੱਚੀ ਦੇ ਨਾਲ। ਮਾਈਨਰ ਏਜ 9 ਸਾਲ ਦੀ ਬੱਚੀ ਤੇ ਬੰਦੇ ਦੀ ਉਮਰ 75 ਤੋਂ 80 ਦੇ ਸਾਲ ਵਿੱਚ ਦੀ ਆ।
ਤੁਸੀਂ ਹਾਲਾਤ ਵੇਖ ਲਓ, ਪਹਿਲੀ ਘਟਨਾ ਹੋਈ ਸੁਲਤਾਨਵਿੰਡ ਦੀ, ਉਸ ਤੋਂ ਬਾਅਦ ਹੋਈ ਭਿੰਡਰ ਕਲਾਂ ਦੀ, ਤੀਜੀ ਘਟਨਾ ਹੋ ਗਈ ਪੰਜਾਬ ਦੇ ਵਿੱਚ ਆ ਅੰਮ੍ਰਿਤਸਰ ਦੇ ਵਿੱਚ ਆ ਜਿਹੜੀ ਆ ਫਤਿਹਗੜ੍ਹ ਚੂੜੀਆਂ ਰੋਡ ਬਾਈਪਾਸ ਤੇ।
ਇਹ ਇਹਦਾ ਭਰਾ ਹੈਗਾ ਜੀ।
ਇਹ ਸਾਡੇ ਹਾਲਾਤ ਆ ਪੰਜਾਬ ਦੇ। ਤੇ ਜੇ
ਪਰ ਕਹਿੰਦੇ 2 ਦਿਨ ਪਹਿਲਾਂ ਹੋਏ ਸੀ, 2 ਦਿਨ ਇਹ ਕਾਹਨੂੰ ਚੁੱਪ ਕਰਕੇ ਬੈਠੇ ਰਹੇ, ਥਾਣੇ ਕਿਉਂ ਨਹੀਂ ਆਏ?
ਦੋ ਵੀਰ ਜੀ, ਤੁਸੀਂ ਉਹਨਾਂ ਦੇ ਹਾਲਾਤ ਵੇਖਿਓ। ਆ ਪਿਓ ਜੇ ਆ, ਮੈਂ ਤੁਹਾਨੂੰ ਸਾਹਮਣੇ ਕਰਾਂ, ਇਹ ਜਿੰਨੇ ਵਿਚਾਰੇ ਨੇ ਰੋਟੀ ਐਡੀ ਮੁਸ਼ਕਲ ਨਾਲ ਖਾਣੀ ਆ, ਲੱਭਣੀ ਆ ਕਿੱਥੋਂ, ਕਿੱਥੋਂ ਨਾ ਕਿੱਥੋਂ ਜਾ ਕੇ ਆਪਣਾ ਕਿਰਤ ਕਰਨੀ ਆ, ਉਹ ਵਿਚਾਰਾ ਡਰਦਾ ਹੀ ਨਹੀਂ ਮੂਹਰੇ ਆਇਆ। ਇਹ ਤਾਂ ਪਤਾ ਨਹੀਂ ਮਹੱਲੇ ਵਾਲਿਆਂ ਦੀ ਚਲੋ ਸ਼ਾਬਾਸ਼ੀ ਆ, ਉਹਨਾਂ ਨੇ ਸਾਹਮਣੇ ਲਿਆਤਾ ਇਹਨੂੰ ਤੇ ਆ ਪਤਾ ਲੱਗ ਗਿਆ ਉਸ ਚਵਲ ਦਾ, ਨਹੀਂ ਤੇ ਉਹ ਥਾਂ ਥਾਂ ਤੇ ਕੋਠੀਆਂ ਦੇ ਵਿੱਚ ਜਾਂਦਾ ਤੇ ਕੀ ਪਤਾ ਇਹਨੇ ਕੀ ਕਾਰੇ ਕਰਨੇ ਸੀ ਅਜੇ।
ਠੀਕ।
ਹੁਣ ਕਾਰਵਾਈ ਇਸ ਤਰ੍ਹਾਂ ਜੀ, ਪੁਲਿਸ ਦੇ ਨਾਲ ਸਾਰੀ ਗੱਲ ਹੋ ਗਈ। ਐਸਐਸ ਸਾਹਿਬ ਨੇ ਜਿਹੜੀ ਪਾਸਕੋ ਐਕਟ ਲਾ ਦਿੱਤਾ ਵਾ, ਬਣਦੀ ਧਾਰਾਵਾਂ ਬਲਾਤਕਾਰ ਦੀਆਂ ਵੀ ਲਾ ਦਿੱਤੀਆਂ ਵਾ, ਤੇ ਥੋੜੀ ਦੇਰ ਤੱਕ ਜਿਹੜੇ ਮੁਲਾਜ਼ਮ ਆਉਣ ਰਹੇ ਨੇ ਲੇਡੀਜ਼, ਉਹ ਫਿਰ ਇਹਨਾਂ ਦੀ ਮੈਡੀਕਲ ਹੋ ਜਾਣਾ ਵਾ ਤੇ ਬਾਕੀ ਜੋ ਬਣਦੀ ਉਹਨਾਂ ਦੀ ਕਾਰਵਾਈ ਪੁਲਿਸ ਵੱਲੋਂ ਪੂਰੀ ਸਹੀ ਹੋ ਰਹੀ ਹੈ ਜੀ।
ਬਜ਼ੁਰਗ ਦੇ ਪਰਿਵਾਰ ਵਿੱਚ ਕੌਣ ਹੈ, ਉਹ ਆਏ ਨੇ ਇੱਥੇ? ਉਹਨਾਂ
ਉਹਨਾਂ ਦਾ ਨਹੀਂ ਜੀ, ਮੌਕੇ ਤੇ ਮੁਲਾਜ਼ਮ ਜਿਹੜਾ ਮੁਲਜ਼ਮ ਸੀ ਉਹਨੂੰ ਲੈਣ ਦਾ ਵਾ ਇਹਨਾਂ ਨੇ, ਪਿੰਡ ਵਾਲਿਆਂ ਨੇ, ਲੱਗਦਿਆਂ ਨੇ ਲੈ ਕੇ ਸਾਰਿਆਂ ਨੇ।
उसका 3
ਬਲਵਿੰਦਰ ਸਿੰਘ PWD ਤੋਂ ਜੀ, ਸਰਕਾਰੀ ਮੁਲਾਜ਼ਮ ਹੈ ਮੈਂ।
ਹਾਂਜੀ, ਕੀ ਗੱਲ ਹੋਈ ਭਾਜੀ?
ਮੈਨੂੰ ਤੇ ਹੁਣ ਪਤਾ ਲੱਗਾ ਆ ਜੀ, ਆਹ ਕਰਤੂਤ ਕੀਤੀ ਇਹਨਾਂ ਨੇ।
ਕਿਹਨੇ ਕੀਤੀ? ਕੀ ਮਾਮਲਾ ਕੀ ਪੂਰਾ?
ਇਸ ਮਾਲੀ ਨੇ ਕੀਤੀ ਆ ਜੀ। ਇਹ ਬੱਚੀ ਦੇ 9 ਸਾਲ ਦੀ ਬੱਚੀ, ਉਹਦੇ ਨਾਲ ਬਲਾਤਕਾਰ ਕੀਤਾ ਇਹਨੇ।
ਕਿਹੜੀ ਜਗ੍ਹਾ ਤੇ ਰਹਿੰਦੀ ਸੀ ਭਾਜੀ?
ਇਹ ਬਾਬਾ ਦੀਪ ਸਿੰਘ ਕਨੌਲੀ ਜੀ।
ਹਾਂਜੀ, ਕਦੋਂ ਪਤਾ ਲੱਗਾ ਭਾਜੀ ਤੁਹਾਨੂੰ ਜੀ?
ਸਾਨੂੰ ਤੇ ਮੈਨੂੰ ਹੁਣੇ ਪਤਾ ਲੱਗਾ ਜੀ, ਉਹ ਵੀ ਮੈਂ
ਕੌਣ ਹੈ ਸ਼ਖਸ ਜਿਹਨੇ ਬਲਾਤਕਾਰ ਕੀਤਾ, ਕੌਣ ਹੈਗਾ?
ਭਈਆ ਹੈਗਾ ਜੀ।
ਅੱਛਾ, ਕਿੰਨੇ ਸਾਲ ਦਾ ਹੈਗਾ ਇਹ?
ਹਾਂਜੀ,
ਕਿੰਨੀ ਉਮਰ ਹੈਗੀ ਉਹਦੀ?
ਘੱਟੋ ਘੱਟ ਤੇ ਉਹ 50 ਸਾਲ ਦਾ ਜੀ।
ਛੋਟੀ ਬੱਚੀ ਦੀ ਕਿੰਨੀ ਉਮਰ ਹੈਗੀ?
ਬਾਬਾ ਜੀ ਉਹਦੀ ਉਮਰ ਜਿਹੜੀ ਆ ਨਾ 85 ਸਾਲ ਉਮਰ ਆ ਤੇ ਦੀ।
9 ਸਾਲ ਦੀ ਜੀ।
ਕਿੰਨੀ ਦੇਰ ਹੋ ਗਈ ਉਹਦੇ? ਮਾਲੀ ਉੱਥੇ ਰਹਿੰਦਾ ਸੀ ਜਾਂ ਕਿਸ ਤਰ੍ਹਾਂ ਸੀ? ਮਾਲੀ ਕਿਸ ਤਰ੍ਹਾਂ ਸੀ?
ਰਿਟਾਇਰਮੈਂਟ ਹੋਇਆ ਜੇ ਮਾਲੀ ਤੋਂ। ਤੁਸੀਂ ਇਹ ਲਾ ਲਓ ਸਰਕਾਰੀ ਨੌਕਰੀ ਤੋਂ ਕਦੋਂ ਬੰਦਾ ਰਿਟਾਇਰਮੈਂਟ ਹੁੰਦਾ? 98 ਆਪਣਾ 58 ਸਾਲ ਦੇ ਵਿੱਚ ਉਥੋਂ ਰਿਟਾਇਰਮੈਂਟ ਹੁੰਦਾ। ਅੱਜ ਘੱਟੋ ਘੱਟ ਨਹੀਂ ਤੇ 70 75 ਸਾਲ ਦਾ ਹੋ ਚੁੱਕਾ ਆ, ਜਿਸ ਬੰਦੇ ਨੇ 9 ਸਾਲ ਦੀ ਲੜਕੀ ਦੇ ਨਾਲ ਬਲਾਤਕਾਰ ਕੀਤਾ ਆ।
ਕੀ ਮੰਗ ਕਰਦੇ?
ਮੰਗ ਇਹੀ ਜੀ, ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਆ ਕਿ ਸਾਨੂੰ ਸਾਡਾ ਇਨਸਾਫ ਦਿੱਤਾ ਜਾਵੇ, ਨਹੀਂ ਤਾਂ ਵਰਨਾ ਜੇ ਇੱਥੋਂ ਛੱਡਿਆ ਗਿਆ ਤੇ ਅਸੀਂ ਮਹੱਲੇ ਵਿੱਚ ਇਸ ਬੰਦੇ ਨੂੰ ਨਹੀਂ ਰਹਿਣ ਦੇਵਾਂਗੇ ਤੇ ਨਾ ਹੀ ਇਹਨੂੰ ਛੱਡਾਂਗੇ।
ਇਹ ਬੰਦਾ ਉੱਥੇ ਰਹਿੰਦਾ ਸੀ ਜਾਂ ਕੀ ਸੀ?
ਹਾਂਜੀ, ਉੱਥੇ ਰਹਿੰਦਾ ਆ ਜੀ, ਆਪਣਾ ਮਕਾਨ ਬਣਾਇਆ ਇਹਨੇ।
ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ? ਕੀਤਾ ਪਰਚਾ ਪੁਰਚਾ?
ਉਧਰੋਂ ਤਾਂ ਚਲੋ ਸਾਨੂੰ ਅਜੇ ਵਧੀਆ ਸਹਿਯੋਗ ਮਿਲ ਰਿਹਾ ਜੀ, ਜੇ ਅੱਗੇ ਨਾਲ ਸਾਡੇ ਨਾਲ ਵਧੀਆ ਸਹਿਯੋਗ ਕਰਨਗੇ ਤੇ ਬਹੁਤ ਵਧੀਆ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੇਨਤੀ ਇਸ ਤਰ੍ਹਾਂ ਵੀ ਸਿੰਘਾਂ ਦਾ ਫੋਨ ਆਇਆ ਸੀਗਾ, ਫਤਿਹਗੜ੍ਹ ਰੋੜੀਆਂ ਰੋਡ ਜਿਹੜਾ ਵਾ, ਇੱਥੇ ਬਾਬਾ ਦੀਪ ਸਿੰਘ ਕਲੋਨੀ ਇੱਕ ਛੋਟੀ 8-9 ਸਾਲ ਦੀ ਬੱਚੀ, ਪ੍ਰਵਾਸੀ ਬੱਚੀ, ਉਹਦੇ ਨਾਲ ਇੱਕ 70-80 ਸਾਲ ਦੇ ਮਨੁੱਖ ਦੇ ਵੱਲੋਂ ਬਲਾਤਕਾਰ ਕੀਤਾ ਗਿਆ ਸੀ 2-3 ਦਿਨ ਪਹਿਲਾਂ। ਹੁਣ ਅੱਜ ਪਤਾ ਲੱਗਿਆ। ਪਤਾ ਲੱਗਣ ਤੋਂ ਬਾਅਦ ਜਿਹੜਾ ਵਾ ਉਹ ਪਰਿਵਾਰ ਆਪਣੇ ਬੱਚੀ ਨੂੰ ਲੈ ਕੇ ਸਿੰਘਾਂ ਨੂੰ ਨਾਲ, ਸਾਡੇ ਸਿੰਘ ਆਏ ਸੀਗੇ, ਥਾਣੇ ਆਏ ਸੀ, ਕਾਰਵਾਈ ਵਾਸਤੇ ਬੇਨਤੀ ਕੀਤੀ।
ਮੈਂ ਸੱਚ ਤਾਂ ਇਹ ਆ ਵੀ ਪਹਿਲਾਂ ਨਹੀਂ ਸੁਣਵਾਈ ਹੋਈ, ਫਿਰ ਉੱਚ ਅਧਿਕਾਰੀ ਨੇ ਇੱਥੋਂ ਦੇ ਅੰਮ੍ਰਿਤਸਰ ਸਾਹਿਬ ਦੇ DCP ਸਾਹਿਬ ਨੇ, ਉਹਨਾਂ ਨਾਲ ਦਾਸ ਨੇ ਗੱਲ ਕੀਤੀ, ਸਤਿਕਾਰ ਸਹਿਤ ਉਹਨਾਂ ਨੇ ਗੱਲ ਨੂੰ ਸਮਝਿਆ ਤੇ ਸੁਣਿਆ। ਉਸੇ ਵੇਲੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਇੱਥੇ, ਉਹਨਾਂ ਨੂੰ ਤਾਕੀਦ ਕੀਤਾ, ਉਹਨਾਂ ਨੇ ਡਿਊਟੀ ਲਾਈ ਉਹਨਾਂ ਦੀ, ਤੇ ਹੁਣ ਜਿਹੜੀ ਬਣਦੀ ਕਾਰਵਾਈ ਦੋਸ਼ੀ ਦੇ ਉੱਤੇ ਆ ਉਹ ਹੋ ਰਹੀ ਹੈ, ਪਰਚਾ ਹੋ ਰਿਹਾ, ਦੋਸ਼ੀ ਗ੍ਰਿਫਤਾਰ ਕਰ ਲਿਆ ਗਿਆ ਵਾ ਤੇ ਉਹਦੇ ਤੇ ਜਿਹੜੀ ਵੀ ਸਖਤ ਜਿਹੜੀ ਧਾਰਾ ਬਣਦੀ ਆ ਪੋਸਕੋ ਅਧੀਨ ਜਿਹੜਾ ਵਾ ਉਹ ਅਸੀਂ ਮੰਗ ਕੀਤੀ ਹੈ ਕਿ ਪਰਚਾ ਜਿਹੜਾ ਉੱਤੇ ਦੋਸ਼ੀ ਤੇ ਹੋਵੇ।
ਬਾਬਾ ਜੀ, ਇਹ ਜਿਹੜੀ ਇਹਦਾ ਜਿਹੜਾ ਕਾਨੂੰਨ ਹੈ, ਇਸ ਮਾਮਲੇ 'ਚ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਇੱਦਾਂ ਕੋਈ ਲੜਕੇ ਨਾਲ ਬਲਾਤਕਾਰ ਹੋਣ ਡਿਆ।
ਕਿੰਨੀ ਮੰਦਭਾਗੀ ਘਟਨਾ
ਕਾਨੂੰਨ ਦਾ ਜੇ ਤੁਸੀਂ ਸਾਡੀ ਖਾਲਸਾਈ ਰਵਾਇਤ ਦੀ ਗੱਲ ਕਰਦੇ ਹੋ ਤੇ ਉਹ ਕਾਨੂੰਨ ਤੇ ਸਿੱਧਾ ਸਪਸ਼ਟ ਆ ਕਿ ਜਿਹੜਾ ਵੀ ਕੋਈ ਇੱਦਾਂ ਦਾ ਪਾਪ ਕਰਦਾ ਉਹਦੀ ਧੌਣ ਲਾਹੀ ਜਾਵੇ, ਕਿਉਂਕਿ ਹਰ ਇੱਕ ਅਸੀਂ ਵੀ ਧੀਆਂ ਵਾਲੇ ਆ, ਅਸੀਂ ਨਾ ਵੀ ਧੀਆਂ ਵਾਲੇ ਹੋਈਏ, ਇੱਕ ਸਿੱਖ ਹੋਣ ਦੇ ਨਾਤੇ, ਗੁਰੂ ਦਾ ਸਿੱਖ ਨਾਤੇ ਹੋਣ ਸਾਡਾ ਫਰਜ਼ ਬਣਦਾ ਵੀ ਅਸੀਂ ਇਹ ਮੰਗ ਤਾਂ ਰੱਖ ਰਹੇ ਹਾਂ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਤਾਂ ਇਹੀ ਹੈ ਨਾ ਵੀ ਜਿਹੜਾ ਕੋਈ ਜ਼ੁਲਮ ਇਸ ਤਰ੍ਹਾਂ ਦਾ ਕਰਦਾ, ਕੋਈ ਪਾਪ ਇਸ ਤਰ੍ਹਾਂ ਦਾ ਕਰਦਾ ਤੇ ਉਹਨਾਂ ਕੋਲ ਰਵਾਇਤ ਨਹੀਂ ਹੋਣੀ ਚਾਹੀਦੀ। ਪਰ ਚਲੋ ਇੱਕ ਸਿਸਟਮ ਦੇ ਵਿੱਚ ਬੈਠੇ ਹਾਂ, ਇਸ ਕਰਕੇ ਪੋਸਕੋ ਦਾ ਜਿਹੜਾ ਹੁਣ ਬਣਿਆ ਵਾ ਕਾਨੂੰਨ, ਉਹਦੇ ਵਿੱਚ ਮਾਈਨਰ ਬੱਚਿਆਂ ਨਾਲ ਜੇਕਰ ਇਸ ਤਰ੍ਹਾਂ ਦਾ ਕੁਛ ਹੁੰਦਾ, ਜਿਵੇਂ ਲੰਘੇ ਦਿਨ ਤੁਸੀਂ ਦੇਖਿਆ ਸੀਗਾ ਵੀ ਇੱਕ ਬੱਚੀ ਨਾਲ ਛੇੜਛਾੜ ਹੋਈ ਸੀ, ਉਸ ਬੰਦੇ ਦੇ ਉੱਤੇ ਵੀ ਪੋਸਕੋ ਦੇ ਅਧੀਨ ਪਰਚਾ ਹੋਇਆ ਸੀ। ਸੋ ਇਹਦੇ ਵਿੱਚ ਵੀ ਅਸੀਂ ਇਹੀ ਡਿਮਾਂਡ ਰੱਖੀ ਹੈ ਤੇ ਪ੍ਰਸ਼ਾਸਨ ਵੱਲੋਂ ਸਾਨੂੰ ਕਿਹਾ ਗਿਆ ਕਿ ਪੋਸਕੋ ਦੇ ਅਧੀਨ ਜਿਹੜਾ ਪਰਚਾ ਹੋਊਗਾ।
ਅਗਰ ਬਾਬਾ ਜੀ ਨਾ ਮਸਲਾ ਹੱਲ ਹੋਇਆ ਤਾਂ ਫਿਰ ਕੀ ਨਾ ਤੁਹਾਡਾ?
ਫਿਰ ਤਾਂ ਬੈਠੇ ਹਾਂ ਡਿਊਟੀ ਤੇ ਆਪਣੀ ਤੇ ਜੀ, ਫਿਰ ਗੁਰੂ ਸਾਹਿਬ ਜਿੱਦਾਂ ਹੁਕਮ ਕਰਨਗੇ, ਸੇਵਾ ਲੈਣਗੇ, ਕਰ ਲਾਂਗੇ ਜੀ।
ਸਰ, ਕੀ ਮਸਲਾ ਜੀ? ਹਾਂਜੀ ਸਰ, ਥੋੜਾ ਜਿਹਾ ਦੱਸ ਦਿਓ। ਜੀ ਸਰ, ਕੀ ਕਹਿਣਾ ਚਾਹੋਗੇ ਜੀ? ਸਰ, ਮਾਮਲੇ ਵਿੱਚ ਕੀ ਕਹਿਣਾ ਚਾਹੋਗੇ?